ਦੋ ਕਿੱਲੋ ਘਿਓ ਦੀ ਪੰਜੀਰੀ, ਜਿਹਦੇ ਨਾਲ ਢੂਈ ਦਾ ਦਰਦ ਇੱਕ ਹਫ਼ਤੇ 'ਚ ਬਿਲਕੁਲ ਜੜੋਂ ਖਤਮ, ਠੀਕ ਹੈ? ਤਾਂ ਕਮਜ਼ੋਰੀ ਬਿਲਕੁਲ ਚੱਕੀ ਜਾਊ, ਅੱਧਾ ਸਿਰ ਦੁਖਦਾ ਹੈ, ਨਿਗਾਹ ਘੱਟ ਹੈ, ਠੀਕ ਹੈ, ਖੂਨ ਦੀ ਘਾਟ ਹੈ, ਠੀਕ ਹੈ, ਸੌ ਰੋਗ ਕੱਟੇ ਜਾਣਗੇ। ਕੀ ਕੀ ਪਾਉਣਾ ਆਪਾਂ? ਸਭ ਤੋਂ ਪਹਿਲਾਂ ਦੋ ਕਿੱਲੋ ਘਿਓ ਵਿੱਚ ਆਟਾ ਭੁੰਨ ਲੈਣਾ ਉਹਨਾਂ, ਠੀਕ ਹੈ? ਤਾਂ ਫੇਰ ਆ ਜਾਓ ਆਪਣੇ ਅਖਰੋਟ, ਇਹ ਢਾਈ ਸੌ ਗ੍ਰਾਮ, ਠੀਕ ਹੈ? ਅਖਰੋਟ ਪਾ ਦੇ ਢਾਈ ਸੌ ਗ੍ਰਾਮ ਤੇ ਸਫੇਦ ਮੂਸਲੀ ਪਾਤੀ ਆਪਾਂ ਸੌ ਗ੍ਰਾਮ, ਠੀਕ ਹੈ? ਅਸ਼ਵਗੰਧਾ ਸੌ ਗ੍ਰਾਮ। ਆਹ ਚੀਜ਼ਾਂ ਪਾ ਕੇ ਬਣਾਇਓ, ਇੱਕ ਹਫ਼ਤੇ 'ਚ ਨਾ ਰਿਜ਼ਲਟ ਮਿਲਿਆ ਫੇਰ ਕਿਹੋ, ਠੀਕ ਹੈ? ਲਓ ਜੀ, ਆਹ ਆਪਣਾ ਆ ਗਿਆ ਖੋਪੇ ਦਾ ਬਰਾਦਾ, ਠੀਕ ਹੈ? ਇਹ ਆਪਾਂ ਆਪਦੀ ਕਪੈਸਿਟੀ ਅਨੁਸਾਰ ਕਿੰਨਾ ਵੀ ਪਾ ਸਕਦੇ ਹਾਂ, ਠੀਕ ਹੈ? ਹੁਣ ਆਹ ਚੀਜ਼ਾਂ ਆਈਆਂ ਵਿੱਚ ਰਲੀਆਂ ਹੋਈਆਂ, ਠੀਕ ਹੈ? ਇਹਦੇ ਵਿੱਚ ਆ ਗਈ ਆਪਣੀ ਅਜਮੈਣ ਸੌ ਗ੍ਰਾਮ, ਕਾਲੀ ਮਿਰਚ ਤੀਹ ਚਾਲੀ ਗ੍ਰਾਮ, ਠੀਕ ਹੈ? ਤੇ ਮਗਜ ਸੌ ਗ੍ਰਾਮ, ਗੂੰਦ ਚਾਰ ਸੌ ਗ੍ਰਾਮ। ਇਹ ਸਾਰੀਆਂ ਚੀਜ਼ਾਂ ਆਪਾਂ ਪਾ ਤੀਆਂ। ਲਓ ਜੀ, ਠੀਕ ਹੈ? ਫਿਰ ਢਾਈ ਸੌ ਗ੍ਰਾਮ ਕਾਜੂ, ਠੀਕ ਹੈ? ਫਿਰ ਆ ਗਏ ਆਪਣੇ ਢਾਈ ਸੌ ਗ੍ਰਾਮ ਬਦਾਮ। ਲਓ ਜੀ, ਧੂੰਆਂ ਬਹੁਤ ਪਈ ਜਾਂਦਾ, ਠੀਕ ਹੈ? ਤਾਂ ਸਾਰੀਆਂ ਚੀਜ਼ਾਂ ਆਪਾਂ ਮਿਕਸ ਕਰ ਲੈਣੀਆਂ, ਠੀਕ ਹੈ? ਇੱਕ ਵਾਰੀ ਦੁਬਾਰੇ ਫੇਰ ਆਪਾਂ ਬੋਲ ਦਿੰਦੇ ਆ ਕੀ ਕੀ ਸਮਾਨ ਪਾਉਣਾ ਹੈ, ਠੀਕ ਹੈ? ਦੋ ਕਿੱਲੋ ਘਿਓ ਦਾ ਸਮਾਨ ਹੈ ਪੰਜੀਰੀ ਦਾ। ਜੇ ਢੂਈ ਦੁਖਦੀ ਹੈ, ਹੱਡ ਗੋਡੇ ਦੁਖਦੇ ਆ, ਕੈਲਸ਼ੀਅਮ ਦੀ ਕਮੀ ਹੈ, ਨਿਗਾਹ ਘੱਟ ਆ, ਅੱਧਾ ਸਿਰ ਦੁਖਦਾ ਹੈ, ਕਮਜ਼ੋਰੀ ਆ, ਸਾਰੀਆਂ ਚੀਜ਼ਾਂ ਕੱਟੀਆਂ ਜਾਣਗੀਆਂ, ਠੀਕ ਹੈ? ਆਪਾਂ ਕੀ ਕਰਨਾ ਹੈ? ਕਿਲੋ ਪਹਿਲਾਂ ਸਭ ਤੋਂ ਪਹਿਲਾਂ ਦੇਸੀ ਘਿਓ ਲੈਣਾ ਵਧੀਆ ਪਿਓਰ, ਦੋ ਕਿੱਲੋ, ਦੋ ਕਿੱਲੋ ਆਟਾ, ਦੇਸੀ ਖੰਡ ਦੋ ਕਿੱਲੋ, ਗੂੰਦ ਆਪਾਂ ਚਾਰ ਸੌ ਚਾਰ ਸੌ ਗ੍ਰਾਮ, ਠੀਕ ਹੈ? ਕਮਰਕਸ ਸੌ ਗ੍ਰਾਮ ਤੇ, ਠੀਕ ਹੈ? ਤਾਂ ਬਰਾਦੇ ਦਾ ਇੱਕ ਪੈਕਟ ਆਪਾਂ ਪਾ ਲੈਣਾ ਹੈ। ਬਦਾਮਾਂ ਦੀ ਗਿਰੀ ਢਾਈ ਸੌ ਗ੍ਰਾਮ ਹੈ, ਕਾਜੂ ਢਾਈ ਸੌ ਗ੍ਰਾਮ ਹੈ, ਠੀਕ ਹੈ? ਮਗਜ ਸੌ ਗ੍ਰਾਮ ਹੈ, ਅਜਵਾਇਣ ਸੌ ਗ੍ਰਾਮ ਹੈ, ਕਾਲੀ ਮਿਰਚ ਤੀਹ ਚਾਲੀ ਗ੍ਰਾਮ ਪਾ ਲੈਣੀ ਆਪਾਂ, ਠੀਕ ਹੈ? ਤਾਂ ਫੇਰ ਆ ਗਈ ਖਸਖਸ ਸੌ ਗ੍ਰਾਮ ਪਾ ਲੈਣੀ ਆਪਾਂ, ਸਫੇਦ ਮੂਸਲੀ ਸੌ ਗ੍ਰਾਮ, ਅਸ਼ਵਗੰਧਾ ਸੌ ਗ੍ਰਾਮ, ਠੀਕ ਹੈ? ਅਖਰੋਟ ਢਾਈ ਸੌ ਗ੍ਰਾਮ। ਆਹ ਚੀਜ਼ਾਂ ਪਾ ਲੈਣੀਆਂ। ਫਿਰ ਉਸ ਤੋਂ ਬਾਅਦ ਬਣਾ ਕੇ ਇੱਕ ਹਫ਼ਤੇ 'ਚ ਰਿਜ਼ਲਟ ਮਿਲ ਜੂਗਾ। ਢੂਈ ਬਿਲਕੁਲ ਜੜ ਖਤਮ ਹੋ ਜੂਗੀ, ਅੱਖਾਂ ਦੀ ਨਿਗਾਹ ਵੱਧ ਜੂਗੀ, ਠੀਕ ਹੈ? ਤਾਂ ਧੂੰਆਂ ਪੈ ਗਿਆ, ਪਾਣੀ ਨਿਕਲੀ ਜਾਂਦਾ ਅੱਖਾਂ 'ਚੋਂ, ਅੱਧਾ ਸਿਰ ਦੁਖਦਾ ਉਹ ਵੀ ਹਟ ਜੂਗਾ, ਕਮਜ਼ੋਰੀ, ਹੱਡੀਆਂ ਕੱਟ ਕੱਟ ਕਰਦੀਆਂ, ਇੱਕ ਹਫ਼ਤੇ 'ਚ ਪੂਰਾ ਇੱਕ ਸੌ ਇੱਕ ਪਰਸੈਂਟ ਰਿਜ਼ਲਟ ਮਿਲੂਗਾ। ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਖਾ ਸਕਦੇ ਹੋ, ਠੀਕ ਹੈ? ਕਪੈਸਿਟੀ ਅਨੁਸਾਰ ਖਾਇਓ ਦੁੱਧ ਨਾਲ, ਇੱਕ ਸੌ ਇੱਕ ਪਰਸੈਂਟ ਰਿਜ਼ਲਟ। ਤਾਂ ਦੋ ਕਿੱਲੋ ਦੇਸੀ ਖੰਡ, ਠੀਕ ਹੈ? ਇਹ ਆਪਾਂ ਐਂ ਕਰ ਕਰਕੇ ਹੌਲੀ ਹੌਲੀ ਪਾ ਦੇਣੀ ਹੈ, ਠੀਕ ਹੈ? ਤਾਂ ਜੇ ਤੁਹਾਡੇ ਹੱਡ ਗੋਡੇ ਦੁਖਦੇ ਆ, ਢੂਈ ਦੁਖਦੀ ਆ, ਅੱਧਾ ਸਿਰ ਦੁਖਦਾ, ਅੱਖਾਂ ਦੀ ਨਿਗਾਹ ਘੱਟ ਹੈ, ਠੀਕ ਹੈ, ਕਮਜ਼ੋਰੀ ਆ ਤੁਹਾਡੇ 'ਚ ਤੇ ਕੋਈ ਕੰਮ ਕਰਨ ਨੂੰ ਜੀ ਨਹੀਂ ਕਰਦਾ, ਆਲਸ ਹੈ, ਸੁਸਤੀ ਹੈ, ਠੀਕ ਹੈ, ਇੱਕ ਹਫ਼ਤੇ 'ਚ ਯਾਰ ਇੱਕ ਸੌ ਇੱਕ ਪਰਸੈਂਟ ਰਿਜ਼ਲਟ ਮਿਲੂਗਾ। ਤੁਸੀਂ ਖਾ ਕੇ ਦੇਖ ਲਿਓ, ਇੱਕ ਵਾਰੀ ਬਣਾ ਕੇ ਦੇਖਿਓ, ਸਿਰਾ ਬਣੂ। ਓਕੇ ਜੀ।